ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੱਜ ਨਾ ਜਿਹਦੇ ਨਾਲ ਆਪਾਂ ਲਾਈਵ ਕਰਦੇ ਹੁੰਦੇ ਆ, ਉਹ ਐਪ ਯਾਰ ਨਾ ਚੱਲੀ ਨੀ ਗੀ, ਤਾਂ ਕਰਕੇ ਵੀਡੀਓ ਰਿਕਾਰਡ ਕਰਨ ਲੱਗਿਆ ਬਾਈ ਹਨਾ, ਤੇ ਉਹਦਾ ਚੱਕਰ ਪੈ ਗਿਆ, ਕੋਈ ਚੱਕਰ ਪੈ ਗਿਆ ਹੋਣਾ ਬਾਈ, ਤੇ ਵੀਡੀਓ ਰਿਕਾਰਡ ਕਰੀ ਜਾਂਦੇ ਬਾਈ, ਅੱਜ ਲਾਈਵ ਨਹੀਂਗਾ ਪ੍ਰੋਗਰਾਮ ਜਿਹੜਾ। ਤੇ ਬਾਕੀ ਦੇਖਦੇ ਆ ਬਾਈ ਰੇਟ ਜਿਹੜੇ ਮਤਲਬ ਕੀ ਕੀ ਜਾਂਦੇ। ਅੱਜ ਨਗ ਬਹੁਤ ਆ ਗਏ ਬਾਈ ਸਾਹਮਣੇ, ਵੇਖੋ ਤੁਸੀਂ ਨਗ ਪਹਿਲਾਂ ਕਿੰਨੇ ਆ ਗਏ ਬਾਈ। ਲਾ ਲਓ ਬਾਈ, ਨਗ ਬਹੁਤ ਖੜੇ ਆ ਸਾਹਮਣੇ, ਤੇ ਵੇਖਦੇ ਆ ਬਾਈ ਕੀ ਰੇਟ ਜਾਂਦਾ ਸ਼ੁਰੂਆਤੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਮੈਂ ਉੱਪਰ ਦੀ ਮੈਂ ਤੈਨੂੰ
ਵਾਹਿਗੁਰੂ।
ਕੋਈ ਕੋਈ ਤੂੜੀ ਤਾਂ ਅੰਦਰ ਲਈ ਬਹੁਤ।
ਫਿਰ ਤੂੜੀ ਵਿਖਾਓਗੇ ਤਾਂ ਵੇਖ ਕੇ ਗਾਹਕ ਬੋਲੂਗਾ।
ਹਾਂ, ਨਹੀਂ, ਦਿਖਾਓ ਦਿਖਾਓ।
ਲਾ ਲਓ।
ਲਿਆ ਰਾਜੂ ਯਾਰ।
ਥੱਲੇ ਜੋ ਹੱਥ ਫੜ ਕੇ।
ਚੱਕ।
ਅੰਦਰ ਦੀ ਤੂੜੀ ਬੋਲੋ ਬਈ।
ਹਾਂਜੀ, ਪੰਜ ਕਰਾਈ। ਹਾਂ, ਇੱਧਰ ਹੀ ਲੰਘਣਾ ਸੀ।
ਤਿੰਨ ਸੌ ਰੁਪਇਆ ਕਿਰਾਇਆ ਜੀ। ਬੋਲੋ ਜੀ। ਢਾਈ ਸੌ ਰੁਪਇਆ।
ਅੰਦਰ ਦੀ ਪਚਵੰਜਾ।
ਹਾਂਜੀ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ, ਦੋ ਸੌ ਅੱਸੀ ਰੁਪਏ।
ਪਚਾਸੀ ਕਰ।
ਪਚਾਸੀ, ਨੱਬੇ, ਤਿੰਨ ਸੌ ਪੰਜ, ਤਿੰਨ ਸੌ ਪੰਜ। ਬੋਲਾਂ ਬਾਈ ਕਿਨੇ? ਤਿੰਨ ਸੌ ਪੰਜ।
ਲੈ ਬਾਈ, ਸ਼ੁਰੂਆਤੀ ਰੇਟ ਬਾਈ ਜਿਹੜਾ ਤਿੰਨ ਸੌ ਤੇ ਪੰਜ ਰੁਪਈਏ ਬਾਈ ਜਿਹੜਾ ਨਿਕਲਿਆ। ਕੱਲ੍ਹ ਜਿਹੜਾ ਰੇਟ ਜਿਹੜਾ ਚੱਲੀ ਜਾਂਦਾ ਸੀ ਤਿੰਨ ਸੌ ਪੱਚੀ, ਤੀਹ, ਪੈਂਤੀ ਦੇ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ ਸੀ ਬਾਈ ਹਨਾ। ਅੱਜ ਜਿਹੜਾ ਸ਼ੁਰੂਆਤੀ ਪਹਿਲੀ ਟਰਾਲੀ ਦਾ ਰੇਟ ਤਿੰਨ ਸੌ ਪੰਜ ਰੁਪਈਏ, ਤੇ ਦੂਜੀ ਟਰਾਲੀ ਦਾ ਰੇਟ ਵੇਖਦੇ ਹਾਂ ਬਾਈ। ਵਾਹਿਗੁਰੂ।
ਥੱਲਿਓਂ ਲਿਆਵਾਂ ਕਿ ਨਹੀਂ ਠੀਕ ਹੈ।
ਨਹੀਂ ਠੀਕ ਹੈ, ਫਿਰ ਉੱਥੇ ਜਾ ਕੇ ਰੁਕ ਜੇ, ਫਾਇਦਾ ਕੀ।
ਬੋਲੋ ਜੀ, ਇਹਦੇ ਨਾਲ ਦੀ ਤੂੜੀ ਆ, ਵੇਖ ਕੇ ਬੋਲੀ ਦਿਓ।
ਨਹੀਂ, ਆਪਾਂ ਕੰਨਾਂ ਤੋਂ
ਡੇਢ ਸੌ,
ਉੱਥੇ ਹੈਗਾ ਪੰਜ ਕਰਾਈ।
ਡੇਢ ਸੌ,
ਹੋਰ ਜੀ ਠੀਕ ਆ,
ਵਧੀਆ ਵੀਰ ਜੀ।
ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਰੁਪਈਆ, ਪੰਜ, ਦਸ,
ਕਿਲੋਮੀਟਰ ਦਾ ਤਾਂ ਕੋਈ ਇਹ ਨਾ ਹੋਵੇ ਸਾਨੂੰ ਫੇਰ ਪੰਜ ਸੱਤ ਕਿਲੋਮੀਟਰ ਗੰਨੇ ਤੇ ਤੁਰੇ ਫਿਰ। ਨਹੀਂ, ਜਿਵੇਂ ਤੁਹਾਡਾ ਮੰਨ ਲਓ ਕੋਈ ਪੰਜ ਕਰਾਈ, ਪੰਜ ਕਰਾਈ ਤੋਂ ਉਰੇ ਨੂੰ ਕਿੰਨਾ ਕੋਲੋਂ ਪਊ?
ਦੋ ਸੌ ਦਸ ਰੁਪਈਏ, ਵੀਹ ਰੁਪਈਏ, ਪੱਚੀ ਰੁਪਈਏ, ਤੀਹ ਰੁਪਈਏ, ਪੈਂਤੀ ਰੁਪਈਏ, ਚਾਲੀ ਰੁਪਈਏ, ਪੰਤਾਲੀ ਰੁਪਈਏ, ਦੋ ਸੌ ਪੰਤਾਲੀ ਰੁਪਈਏ।
ਨਹੀਂ ਨਹੀਂ, ਅਸੀਂ ਪਹਿਲੇ ਗੇੜ ਲਾਇਆ, ਐਵੇਂ ਆਪਾਂ ਝੂਠ ਮਾਰੀਏ ਫੇਰ। ਹੈ ਖਾਲੀ ਦਾ ਤਾਂ ਇੱਕ ਵਾਰੀ ਆਪਾਂ ਨੂੰ ਕਰਾਉਣਾ।
ਬੋਲਾਂ ਬਾਈ ਕਿਨੇ?
ਚੱਲ ਐ ਤਾਂ ਨਹੀਂ ਉੱਥੋਂ
ਦੋ ਸੌ ਪੰਤਾਲੀ ਰੁਪਈਏ।
ਲੈ ਬਾਈ ਦੋ ਸੌ ਤੇ ਪੰਤਾਲੀ ਰੁਪਈਏ ਪਹਿਲੀ ਤੂੜੀ ਵੈਗੀ, ਪਹਿਲੀ ਟਰਾਲੀ ਵੈਗੀ ਤਿੰਨ ਸੌ ਪੰਜ, ਤੇ ਦੂਜੀ ਵੈਗੀ ਬਾਈ ਦੋ ਸੌ ਤੇ ਪੰਤਾਲੀ ਰੁਪਈਏ ਹਨਾ। ਤੇ ਕੱਲ੍ਹ ਸਿਰਾ ਰੇਟ ਮੈਨੂੰ ਸ਼ੱਕ ਪੈਂਦਾ ਵੀ ਕੱਲ੍ਹ ਯਾਰ ਤਿੰਨ ਸੌ ਸੱਤਰ ਕੁ ਗਿਆ ਸੀਗਾ ਹਨਾ ਰੇਟ ਕੱਲ੍ਹ, ਸ਼ਾਇਦ ਇੰਨਾ ਕੀ ਸੀਗਾ ਬਾਈ। ਆਜੋ ਕਰਾਂ ਦੂਜੀ ਟਰਾਲੀ, ਤੀਜੀ।
ਅੰਦਰ ਦੀ ਤੂੜੀ ਬੋਲੋ ਬਾਈ।
ਦੋ ਸੌ ਪੰਤਾਲੀ ਰੁਪਏ। ਕਿਹਦੀ ਟਰਾਲੀ ਬਾਈ?
ਆਪਣੀ ਆਪਣੀ ਬਈ।
ਪੰਜ ਨਹੀਂ ਜਾਓਗੇ?
ਜਾ ਵੜੇ।
ਤਿੰਨ ਸੌ ਰੁਪਇਆ ਕਿਰਾਇਆ। ਢਾਈ ਸੌ ਰੁਪਇਆ ਜੀ। ਪਚਵੰਜਾ, ਸੱਠ, ਪੈਂਹਠ। ਹਾਂ ਬਈ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਰੁਪਏ ਬੋਲਾਂਗੇ ਨਾ? ਤਿੰਨ ਸੌ ਦਸ ਰੁਪਏ ਬਾਈ ਕਿਹਦੀ ਟਰਾਲੀ ਹੈ?
ਲੈ ਬਾਈ ਤਿੰਨ ਸੌ ਤੇ ਦਸ ਰੁਪਈਏ, ਤਿੰਨ ਨਗਾਂ ਦੀ ਬੋਲੀ ਹੋ ਗਈ ਆ ਬਾਈ ਜਿਹੜੀ ਤਿੰਨ ਸੌ ਤੇ ਦਸ ਰੁਪਈਏ ਜਿਹੜਾ ਅੱਜ ਰੇਟ ਜਿਹੜਾ ਹੁਣ ਤੱਕ ਦਾ ਸਿਰਾ ਚੱਲ ਰਿਹਾ ਬਾਈ। ਨਗ ਬਹੁਤ ਖੜੇ ਆ, ਤੁਹਾਨੂੰ ਸਾਹਮਣੇ ਪਹਿਲਾਂ ਨਗ ਵਿਖਾਈਏ। ਲਓ ਬਾਈ, ਹੋ ਉੱਥੋਂ ਤੱਕ ਜਾਣੀ ਅੱਜ ਨਗ ਜ਼ਿਆਦੇ ਆਏ ਆ ਬਾਈ।
ਕੀ ਆ ਬਾਈ? ਅੰਦਰ ਦੀ ਅੰਦਰ ਦੀ ਤੂੜੀ ਬੋਲੋ ਬਾਈ। ਆਹ ਹਰਪ੍ਰੀਤ
ਹਾਂ, ਕੀ ਹਾਲ ਆ? ਠੀਕ ਠਾਕ, ਵਧੀਆ ਬਾਈ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ,
ਚੱਕ
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਪਚਾਨਵੇਂ। ਹਾਂ ਬਾਈ, ਦੋ ਸੌ ਪਚਾਨਵੇਂ ਬੋਲਾਂਗੇ ਨਾ? ਹਾਂਜੀ, ਦੋ ਸੌ ਪਚਾਨਵੇਂ ਰੁਪਏ।
ਲੈ ਬਾਈ ਦੋ ਸੌ ਤੇ ਪਚਾਨਵੇਂ ਰੁਪਈਏ ਬਾਈ। ਲੈ ਬਾਈ ਤਿੰਨ ਸੌ ਤੇ ਦਸ ਰੁਪਈਏ ਤੇ ਹਾਲੇ ਖੜਾ ਰੇਟ। ਤੇ ਬਾਕੀ ਦੇਖਦੇ ਆ, ਨਗ ਕਾਫੀ ਖੜੇ ਆ ਬਾਈ ਤੇ ਗਾਹਕ ਅੱਜ ਥੋੜਾ ਜਿਹਾ ਘੱਟ ਲੱਗਦਾ, ਐਵੇਂ ਕਹਿ ਦਈਏ ਕੱਲ ਨਾਲੋਂ ਗਾਹਕ ਜਿਹੜਾ ਥੋੜਾ ਜਿਹਾ ਘੱਟ ਆ।
ਕੀ ਆ ਬਾਈ? ਆਹ ਅੰਦਰ ਦੀ ਤੂੜੀ ਬੋਲੋ ਬਾਈ। ਢਾਈ ਸੌ ਰੁਪਿਆ। ਕਿੱਥੇ ਜਾਣੀ ਵੀਰੇ? ਵੱਡੀ ਪੰਜਰੀ ਜਾਓਗੇ? ਤਿੰਨ ਸੌ ਰੁਪਿਆ।
ਕਿੰਨੀ ਕਿੰਨੀ ਤੂੜੀ ਆ?
ਆਹ ਪੰਜ ਗਰੀ ਨਹੀਂ ਫੇਰ ਹੀ ਬੋਲੇ ਬਾਈ ਉਹ।
ਉਹ ਜਾ ਯਾਰ ਤੂੰ।
ਬਾਈ ਜੀ ਬੋਲੀ ਜਾਊਗਾ ਤਾਂ ਰੇਟ ਵਧੂਗਾ ਤੇਰਾ। ਸੱਤਰ ਰੁਪਏ, ਦੋ ਸੌ ਸੱਤਰ ਰੁਪਏ, ਦੋ ਸੌ ਪਝੱਤਰ। ਹਾਂ ਬਾਈ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ ਬੋਲਾਂ ਬਾਈ ਕਿ ਨਾ? ਦੋ ਸੌ ਪਚਾਸੀ ਰੁਪਏ ਇੱਥੇ ਲਾਉਣੀ ਬਾਈ।
ਦੋ ਸੌ ਤੇ ਪਚਾਸੀ ਰੁਪਈਆ ਬਾਈ। ਆ ਜਾ ਕਰਾਂ ਦੀ ਅਗਲੀ ਟਰਾਲੀ ਬਾਈ।
ਹਾਂ ਬਈ, ਜਾਏਗਾ।
ਜਿੱਥੇ ਉਹ ਪੁਲ ਨਹੀਂ, ਇੱਕ ਤਾਂ ਜੌਂਡੀਅਰ ਏਜੰਸੀ ਉੱਥੇ।
ਲੈ ਬਈ,
ਉੱਥੇ ਹੀ ਵਾਪਸ ਆ ਜਾਣਾ ਲੈਣ ਫੋਕਲ ਪੁਆਇੰਟ ਨੂੰ।
ਕਿਹਦੀ ਆ ਬਈ?
ਫੋਕਲ ਪੁਆਇੰਟ ਤੇ ਵਾਲੇ ਕੰਡੇ ਤੇ ਤਾਂ ਆਪਾਂ
ਰੰਬੇ ਤੂੜੀ ਬਾਈ।
ਹੜੰਬੇ ਦੀ ਤੂੜੀ ਆ ਬਾਈ ਆ।
ਬੋਲੋ
ਉਦੋਂ ਨਾਲ ਹੀ ਆ।
ਬੋਲੋ ਹੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਹੈ। ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ ਰੁਪਏ ਹੈ ਵੀ। ਤਿੰਨ ਸੌ ਵੀਹ ਰੁਪਏ, ਪੱਚੀ ਰੁਪਏ, ਤਿੰਨ ਸੌ ਪੱਚੀ ਰੁਪਏ। ਬੋਲਾਂਗੇ ਨਾ, ਤਿੰਨ ਸੌ ਪੱਚੀ ਰੁਪਏ ਬਾਈ ਜੀ।
ਲੈ ਬਾਈ, ਸਵਾ ਤਿੰਨ ਸੌ ਰੁਪਈਏ ਨੂੰ ਜਿਹੜੀ ਇਹ ਤੂੜੀ ਵੈਗੀ ਬਾਈ, ਹੜੰਬੇ ਦੀ ਤੂੜੀ ਸੀਗੀ ਯਾਰ। ਮੈਂ ਨਾ ਕੁਆਲਿਟੀ ਬਹੁਤ ਸ਼ਾਨਦਾਰ ਸੀਗੀ, ਸਿਰਾ ਸੀ ਕੁਆਲਿਟੀ ਯਾਰ।
ਅੰਦਰ ਦੀ ਤੂੜੀ ਬੋਲੋ ਬਾਈ।
ਨਾਲ ਹੀ ਨੇ ਭਾਈ ਲਵਾ
ਢਾਈ ਸੌ ਰੁਪਿਆ, ਪਚਵੰਜਾ, ਸੱਠ, ਪਚਾਸੀ ਰੁਪਏ, ਪਚਾਨਵੇਂ ਰੁਪਏ, ਤਿੰਨ ਸੌ ਪੰਜ ਰੁਪਏ,
ਘਰੇ ਸਾਡੇ ਲੋੜ ਸੱਠ ਰੁਪਏ ਅੰਦਰ ਪਾ ਕੇ ਗਏ ਸੀ ਯੂਰੀਆ।
ਤਿੰਨ ਸੌ ਪੰਜ ਰੁਪਏ। ਬੋਲਾਂਗੇ ਨਾ, ਦਸ ਰੁਪਏ, ਤਿੰਨ ਸੌ ਦਸ। ਬੋਲਦਾ ਕੋਈ?
ਦਸ ਉਹਦੇ ਆਹ ਕਾਲੇ ਦੇ ਦਸ।
ਕਾਲੇ ਦੇ ਆ। ਤਿੰਨ ਸੌ ਦਸ ਰੁਪਏ ਬਾਈ।
ਲਓ ਬਾਈ, ਆ ਬਾਕੀ ਬਾਈ ਤਿੰਨ ਸੌ ਤੇ ਦਸ ਰੁਪਈਏ ਨਾ। ਤੇ ਹੜੰਬੇ ਵਾਲੀ ਤੂੜੀ ਨੇ ਬਾਈ ਵਾਲੇ ਸਿਰਾ ਰੇਟ ਜਿਹੜਾ ਬਣਾਇਆ ਹੋਇਆ ਜੀ ਤਿੰਨ ਸੌ ਵੀਹ ਰੁਪਈਏ ਨਗ। ਪਰ ਅੱਜ ਬਾਈ ਤੁਹਾਨੂੰ ਦੱਸ ਦਈਏ ਵੀ ਹਲੇ ਵੀ ਨਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਨਗ ਹਲੇ ਵੀ ਖੜੇ ਆ ਬਾਈ, ਲਾ ਲਓ ਹਿਸਾਬ, ਤੇ ਅੱਠ ਹੀ ਨਗ ਵਿਕ ਗਏ ਹੋਣਗੇ।
ਬੋਲੋ ਇਹ ਜੀ ਆ ਕੇ ਬੋਲੀ ਲੋ। ਮਿੱਟੀ ਘਟਾ ਹੈ ਨਹੀਂ ਥੋੜੀ ਸਿੱਧਾ ਹੈ ਨਹੀਂ ਜਾਏਗਾ ਪੰਜੂ ਨਹੀਂ। ਬੋਲੋ ਬਾਈ। ਦੋ ਸੌ ਰੁਪਿਆ,
ਚੈੱਕ ਕਰ, ਚੈੱਕ,
ਹੋਰ ਢਿੱਲੋਂ ਸਾਹਿਬ,
ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ,
ਵਧੀਆ ਵਧੀਆ ਆ ਬਾਈ, ਕਰੋ ਚੈੱਕ।
ਬਰਾੜ ਸਾਹਿਬ ਕਰਨਗੇ ਚੈੱਕ।
ਵੀਹ, ਪੱਚੀ, ਤੀਹ,
ਹਾਂ
ਬਰਾੜ ਸਾਹਿਬ ਚੈੱਕ ਕਰੋ।
ਪੈਂਤੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ, ਪਝੱਤਰ, ਅੱਸੀ,
ਢਾਈ ਸੌ ਕਰਦੇ ਕਾਲੇ ਦਾ।
ਇਹ ਯਾਰ
ਦੋ ਸੌ ਅੱਸੀ। ਬੋਲਾਂਗੇ ਨਾ, ਦੋ ਸੌ ਅੱਸੀ ਰੁਪਏ।
ਲੈ ਬਾਈ, ਦੋ ਸੌ ਤੇ ਅੱਸੀ ਰੁਪਈਏ ਬਾਈ ਜਿਹੜਾ ਰੇਟ ਇਹ ਤੂੜੀ ਦਾ ਹੋ ਗਿਆ ਜੀ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ। ਨਗ ਰਹਿ ਗਏ ਸੱਤ ਤੇ ਮੇਰੇ ਹਿਸਾਬ ਨਾਲ ਅੱਠਾਂ ਕੁ ਨਗਾਂ ਦੀ ਬੋਲੀ ਹੋਊਗੀ ਹੋਊਗੀ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਨਗ ਆਏ ਸੀ ਬਾਈ ਟੋਟਲ ਅੱਜ।
ਆ ਡੇਢ ਸੌ ਰੁਪਿਆ, ਪਚਵੰਜਾ, ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ। ਬੋਲਣਾ ਬਾਈ ਕਿਨੇ? ਦੋ ਸੌ ਪਝੱਤਰ ਰੁਪਏ ਪਾ
ਲੈ ਬਾਈ, ਦੋ ਸੌ ਤੇ ਪਝੱਤਰ ਰੁਪਏ, ਜਾਣੀ ਪੌਣੇ ਤਿੰਨ ਸੌ ਰੁਪਏ ਨੂੰ ਜਿਹੜੀ ਇਹ ਤੂੜੀ ਵੈਗੀ ਆ ਬਾਈ। ਲਾ ਬਾਈ, ਨਾਗਰ ਰਹਿ ਗਏ ਸਿਰਫ ਤੇ ਸਿਰਫ ਛੇ। ਲੇਬਰ ਵਾਲੇ ਹੈ ਨੀ।
ਉਹ ਜਾਏਗਾ।
ਉਹਦਾ ਮੌਕਾ ਉਹਦੇ ਨਾਲ ਹੀ ਹੈ।
ਬੋਲੋ ਜੀ, ਕਿਹਦੀ ਹੈ ਇਹ? ਅੰਦਰ ਦੀ ਹੈ, ਅੰਦਰ ਦੀ ਥੋੜੀ। ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਚੁੰਜਾ, ਪੰਜ ਨਹੀਂ, ਪੰਜ ਨਹੀਂ ਜਾਓਗੇ ਜੀ। ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਦੋ ਸੌ ਸੱਤਰ ਰੁਪਏ। ਬੋਲਾਂਗੇ ਨਾ? ਹੈਂ, ਦੋ ਸੌ ਸੱਤਰ ਰੁਪਏ
ਲਾ ਬਾਈ, ਦੋ ਸੌ ਤੇ ਸੱਤਰ ਰੁਪਏ ਜਿਹੜਾ ਇਹ ਰੇਟ ਹੋ ਗਿਆ ਬਾਈ। ਆ ਜਾਓ ਕਰਾਂ ਦੀ ਅਗਲੀ ਟਰਾਲੀ ਜੀ। ਨਾਗਰ ਰਹਿ ਗਏ ਬਾਈ ਸਿਰਫ ਪੰਜ। ਲਾ ਬਾਈ।
ਬਾਹਰ ਦੀ ਹੈ ਜੀ, ਐਂ ਨਿਕਲੂ ਸਾਰੀ ਵਿੱਚ, ਮਾੜੀ ਨਾ ਹੋਵੇ ਬਾਹਲੀ।
ਹੂੰ
ਬਾਹਰ ਦੀ ਤੂੜੀ ਆਈ, ਬੋਲੀ ਦਿਓ ਵੇਖ ਕੇ।
ਚਲ ਦੋ ਸੌ ਰੁਪਏ ਰੱਖ।
ਦੋ ਸੌ ਰੁਪਿਆ, ਪੰਜ, ਪੰਜ ਨਹੀਂ ਜਾਓਗੇ?
ਆ ਲੈ।
ਤਿੰਨ ਸੌ ਰੁਪਿਆ ਬਾਈ, ਸਾਰੇ ਜਾਈ ਜਾਂਦੇ ਹੋ। ਦਸ ਰੁਪਏ, ਪੰਦਰਾਂ, ਪੱਚੀ ਰੁਪਏ, ਦੋ ਸੌ ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਾਂਗੇ ਨਾ? ਢਾਈ ਸੌ ਰੁਪਏ ਜੀ ਪੰਜ।
ਹੂੰ ਲਾ ਬਾਈ, ਢਾਈ ਸੌ ਰੁਪਏ ਬਾਹਰ ਦੀ ਤੂੜੀ ਸੀਗੀ ਇਹ, ਤੇ ਇਹ ਹੋਈ ਆ ਢਾਈ ਸੌ ਰੁਪਏ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਦੇ ਲੈ ਆਪਣੀ ਵੇਖ ਲਗੇ ਮਾਰ ਕੇ ਵੇਖੋ। ਆ ਬੋਲੋ ਬਈ। ਹੈਂ, ਢਾਈ ਸੌ ਰੁਪਿਆ, ਸੱਠ ਰੁਪਏ, ਪੈਂਹਠ, ਸੱਤਰ ਰੁਪਏ, ਦੋ ਸੌ ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਾਂਗੇ। ਦੋ ਸੌ ਪਝੱਤਰ ਰੁਪਏ ਬਾਈ।
ਲਾ ਬਾਈ, ਹੋਰ ਜੀ ਠੀਕ ਆ। ਦੋ ਸੌ ਤੇ ਪਝੱਤਰ ਰੁਪਈਏ ਯਾਨੀ ਪੌਣੇ ਤਿੰਨ ਸੌ ਰੁਪਈਏ ਨੂੰ ਇਹ ਤੂੜੀ ਪੈ ਗਈ। ਲਾਸਟ ਤੇ ਆਉਂਦੇ ਆਉਂਦੇ ਥੋੜੇ ਥੋੜੇ ਰੇਟ ਜਿਹੜੇ ਘਟਣੇ ਸ਼ੁਰੂ ਹੋ ਗਏ ਆ ਬਾਈ, ਹਨਾ। ਕਿਵੇਂ ਕਿਵੇਂ ਗਾਹਕ ਤੂੜੀ ਲੈ ਲੈਂਦੇ ਆ ਜੀ, ਤੇ ਉਵੇਂ ਉਵੇਂ ਜਿਵੇਂ ਸ਼ੁਰੂ ਦੇ ਵਿੱਚ ਤਿੰਨ ਸੌ ਦਸ, ਪੰਦਰਾਂ ਤੇ ਇੰਨਾ ਕੁ ਰੇਟ ਚੱਲੀ ਜਾਂਦਾ ਸੀ। ਹੁਣ ਜਿਹੜਾ ਰੇਟ ਲਾਸਟ ਤੇ ਆਉਂਦੇ ਆਉਂਦੇ ਚਾਰਾਂ ਕਨਾ ਚਾਰ ਕਨਾ ਕੁ ਰਹਿ ਗਏ ਬਾਈ, ਤੇ ਦੋ ਸੌ ਅੱਸੀ ਕੁ ਦੇ ਰੇਟ ਜਿਹੜਾ ਆ ਗਿਆ ਬਾਈ। ਆ ਜਾਓ ਕਰਨ ਦੀ ਅਗਲੀ ਟਰਾਲੀ। ਬਾਕੀ ਆ ਵੀ ਤੂੜੀ ਬਾਹਰ ਦੀ ਆ ਬਾਈ। ਇੱਧਰ ਉੱਠ ਗਿਆ ਥਾਂ।
ਇਹ ਲੈ ਲਾਂ। ਓਕੇ ਬਈ, ਓਕੇ। ਬਾਹਰ ਦੀ ਬਾਈ, ਗਿੱਲੀ ਗੁੱਲੀ ਤਾਂ ਨਹੀਂ?
ਐ ਜੇ ਨਿਕਲੂ ਜਾ ਜੱਟ।
ਬੋਲੋ ਜੀ। ਪੰਜ ਨਹੀਂ ਜਾਓਗੇ? ਦੇਖ ਲਾਂਗੇ ਨਾ ਫਿਰ। ਬੋਲਿਆ ਜਾਂ ਇੱਥੇ ਹੀ ਵੇਚਣੀ ਜੀ।
ਨਹੀਂ ਰਹਿਣ ਦੇ ਯਾਰ, ਪੰਜ ਕਰਾਈ ਲੋਕਲ ਹੀ ਵੇਚਾਂਗੇ।
ਬੋਲੋ ਬਾਈ। ਦੋ ਸੌ ਰੁਪਿਆ, ਦੋ ਸੌ ਰੁਪਿਆ, ਪੰਜ ਰੁਪਈਆ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ,
ਚਾਲੀ। ਆ ਗਿਆ, ਚਲੋ।
ਢਾਈ ਸੌ ਪਚਵੰਜਾ। ਕਿੱਥੇ ਜਾਣੀ ਬਾਈ? ਸਿੰਧ ਵੀ ਜਾਏਗਾ?
ਸੰਦ ਪਤਾ ਜਾਣਗੇ।
ਪਚਵੰਜਾ ਬੋਲਾਂਗੇ ਨਾ? ਸੱਠ ਰੁਪਏ ਬੋਲਦਾ ਕੋਈ? ਦੋ ਸੌ ਸੱਠ ਰੁਪਏ ਬਾਈ ਸੰਧ।
ਲੈ ਬਾਈ, ਦੋ ਸੌ ਤੇ ਸੱਠ ਰੁਪਈਏ। ਲੈ ਬਾਈ, ਨਗ ਰਹਿ ਗਏ ਤਿੰਨ ਤੇ ਦੋ ਸੌ ਸੱਠ ਕੁ ਮੈਨੂੰ ਲੱਗਦਾ ਦੋ ਸੌ ਸੱਠ ਕੁ ਤੋਂ ਲੈ ਕੇ ਤੇ ਜਿਹੜਾ ਰੇਟ ਚੱਲਿਆ ਬਾਈ ਅੱਜ ਤਿੰਨ ਸੌ ਤੇ ਦਸ ਰੁਪਈਏ, ਹਨਾ। ਬਾਕੀ ਯਾਰ ਦੋ ਸੌ ਸੱਠ ਤੋਂ ਵੀ ਮੈਨੂੰ ਲੱਗਦਾ ਕੋਈ ਇੱਕ ਅੱਧੀ ਟਰਾਲੀ ਪਤਾ ਨਹੀਂ ਘੱਟ ਲੱਗੀ ਹੋਊਗੀ ਸ਼ਾਇਦ, ਚੇਤੇ ਨਹੀਂ ਯਾਰ ਮੇਰੇ। ਹਾਂ, ਚੱਕਦੇ ਸਾਰੇ, ਕਿੱਥੇ ਟਲਦਾ ਕੇਵਲ ਯਾਰ।
ਖਾ ਲਓ ਗੁੜ ਤੁਸੀਂ ਵੀ।
ਕੱਲ ਵਾਲੀ ਹੈ, ਮੈਂ ਕੱਲ ਵਾਲੀ ਉੱਥੋਂ ਹੀ ਲੈਣੀ ਜਿਹੜੀ ਕੱਲ ਮੈਂ ਲਾ।
ਪੁੱਛੋ ਜੀ ਜਿਹੜੀ।
ਕੱਲ ਯਾਰ ਮਤਲਬ ਤਿੰਨ ਸੌ ਸੱਤਰ ਸੀਗਾ
ਬੋਲੋ ਵੀ ਅੰਦਰ ਦੀ ਤੂੜੀ ਆ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ,
ਕੱਲ, ਇੰਨਾ ਕੁ ਹੋਊਗਾ। ਹਾਂ, ਇੰਨਾ ਸੱਤਰ।
ਦੋ ਸੌ ਸੱਤਰ ਰੁਪਏ ਹੈਂ, ਪਝੱਤਰ, ਅੱਸੀ, ਜਾਊਗਾ। ਅੱਸੀ, ਤਿੰਨ ਸੌ ਰੁਪਇਆ ਬਾਈ ਮਿਲੂਗਾ।
ਮਿਲੂਗਾ, ਮਿਲੂਗਾ, ਕੋਈ ਨਹੀਂ।
ਦੇਣੀ ਹੈ? ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨੇ। ਪਚਾਨਵੇਂ, ਦੋ ਸੌ ਪਚਾਨਵੇਂ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਪਚਾਨਵੇਂ ਨੂੰ ਆਹ ਵੈਗੀ ਬਾਈ। ਤੂੜੀ ਵਧੀਆ ਸੀ ਬਾਈ, ਕੁਆਲਿਟੀ ਵਧੀਆ ਐਨ। ਅੰਦਰ ਦੀ ਤੂੜੀ ਤਾਂ ਯਾਰ ਮਹਿੰਗੀ ਵਿਕ ਜਾਂਦੀ ਆ। ਅੰਦਰ ਦੀ ਤੂੜੀ ਤਾਂ ਨੱਬੇ ਨੱਬੇ, ਪਚਾਨਵੇਂ ਪਚਾਨਵੇਂ, ਤਿੰਨ ਸੌ ਦੇ ਨੇੜੇ ਤੇੜੇ ਵਿਕ ਹੀ ਜਾਂਦੀ ਆ ਬਾਈ ਚੰਗੀ, ਹੈ ਨਾ। ਰੌਲਾ ਪੈਂਦਾ ਬਾਹਰ ਦੀ ਤੂੜੀ ਦਾ, ਉਹਦੇ ਚ ਕੁਆਲਟੀਆਂ ਕਈ ਹੋ ਜਾਂਦੀਆਂ ਬਾਈ।
ਆਰਦੀ ਬਾਈ ਗਿੱਲੀ ਗੁੱਲੀ ਤਾਂ ਨਹੀਂ? ਪੰਜ ਨਹੀਂ ਜਾਏਗਾ? ਜਾਊਗਾ ਬਾਈ। ਬੋਲੋ, ਇਹ ਕਿਹੜੀ ਲਿਆ ਉਧਰੋਂ ਇਹਨਾਂ ਨੂੰ ਵਿਖਾ ਫਿਰ ਲਿਆ ਕੇ। ਹਾਂਜੀ, ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨਾ।
ਤੂੜੀ ਅੰਦਰ ਵਰਗੀ ਹੈ ਨਾ।
ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ ਬਾਈ ਜੀ।
ਲੈ ਬਾਈ, ਇਹ ਬਾਈ ਤੂੜੀ ਬਾਹਰ ਦੀ ਸੀ ਪਰ ਜਾਣੀ ਅੰਦਰ ਨਾਲ ਦੀ ਕੁਆਲਿਟੀ ਸੀਗੀ ਤੇ ਦੋ ਸੌ ਤੇ ਸੱਤਰ ਰੁਪਈਏ ਵਿਕ ਗਈ ਬਾਈ। ਕੁਆਲਿਟੀ ਸ਼ਾਨਦਾਰ ਯਾਰ, ਕਈ ਵਾਰੀ ਬਾਹਰ ਦੀ ਤੂੜੀ ਦੀ ਕੁਆਲਿਟੀ ਬਹੁਤ ਵਧੀਆ ਆ ਜਾਂਦੀ ਹੈ ਬਾਈ, ਹਨਾ।
ਨਹੀਂ ਵਿੱਚੋਂ ਆਏ ਮਾੜੀ ਤਾਂ ਨਹੀਂ ਨਿਕਲੀ? ਪੰਜ ਨਹੀਂ ਜਾਏਗਾ ਲੋਕਲ ਬਾਈ। ਹਾਂ ਗਲਿਆ ਜੋੜ ਦੋ ਸੌ ਰੁਪਿਆ, ਦੋ ਸੌ, ਪੰਜ, ਦਸ ਹੈ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਹਾਂ ਬਈ, ਚਾਲੀ, ਪੰਤਾਲੀ, ਪੰਤਾਲੀ ਬੋਲਾਂਗੇ ਨੇ। ਦੋ ਸੌ ਪੰਤਾਲੀ।
ਲਓ ਬਾਈ, ਦੋ ਸੌ ਤੇ ਪੰਤਾਲੀ ਰੁਪਈਏ ਨੂੰ ਜਿਹੜੀ ਆਹ ਤੂੜੀ ਵਿਕ ਗਈ ਆ ਬਾਈ। ਸਿਰਾ ਰੇਟ ਚੱਲਿਆ ਬਾਈ ਅੱਜ ਜਿਹੜਾ ਤਿੰਨ ਸੌ ਤੇ ਦਸ ਰੁਪਈਏ, ਤੇ ਕੱਲ੍ਹ ਨਾਲੋਂ ਜਿਹੜਾ ਸਿਰਾ ਰੇਟ ਬਾਈ ਸੱਠ ਰੁਪਈਏ ਡਾਊਨ ਆ ਗਿਆ। ਕੱਲ੍ਹ ਸਿਰਾ ਰੇਟ ਚੱਲਿਆ ਸੀਗਾ ਤਿੰਨ ਸੌ ਤੇ ਸੱਤਰ ਰੁਪਈਏ। ਕੱਲ੍ਹ ਹੜੰਬੇ ਵਾਲੀ ਤੂੜੀ ਵਿਕੀ ਸੀ ਤਿੰਨ ਸੌ ਪਚਵੰਜਾ, ਤੇ ਦੂਜੀ ਗਾਂਹ ਵਾਲੀ ਜਿਹੜੀ ਟਰਾਲੀ ਸੋ ਕੋਈ ਨਾਰਮਲ ਤੂੜੀ ਉਹ ਵਿਕ ਗਈ ਸੀ ਤਿੰਨ ਸੌ ਸੱਤਰ ਰੁਪਈਏ ਨਾ। ਮੰਡੀ ਆ ਬਾਈ, ਕੋਈ ਪਤਾ ਨਹੀਂ ਲੱਗਦਾ ਗਾ। ਤੇ ਅੱਜ ਜਿਹੜਾ ਸਿਰਾ ਰੇਟ ਬਣਾਇਆ ਜੀ ਹੜੰਬੇ ਵਾਲੀ ਤੂੜੀ ਨੇ ਤਿੰਨ ਸੌ ਦਸ ਕੁ ਰੁਪਈਏ ਮੇਰੇ ਹਿਸਾਬ ਨਾਲ ਵਿਕੀ ਆ ਬਾਈ, ਹਨਾ। ਬਾਕੀ ਤੁਸੀਂ ਦੱਸ ਦਿਓ ਜੇ ਯਾਰ, ਕਲੀਅਰ ਕਰ ਦਿਓ। ਹੜੰਬੇ ਵਾਲੀ ਤੂੜੀ ਸਿਰਾ ਗਈ ਆ ਬਾਕੀ ਤਾਂ। ਤੇ ਜਿਹੜਾ ਔਨ ਐਵਰੇਜ ਰੇਟ ਬਾਈ ਅੱਜ ਦੋ ਸੌ ਪਚਾਸੀ, ਦੋ ਸੌ ਨੱਬੇ ਤੇ ਪਚਾਨਵੇਂ ਜਿਹੜੇ ਔਨ ਐਵਰੇਜ ਰੇਟ ਜਿਹੜੇ ਬਾਈ ਅੱਜ ਚੱਲੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ ਯਾਰ। ਅੱਜ ਐਪ ਨਹੀਂ ਚੱਲੀ ਲਾਈਵ ਵਾਲੀ ਤੇ ਬਾਕੀ ਆਪਾਂ ਲਾਈਵ ਹੀ ਹੋਇਆ ਕਰਾਂਗੇ। ਅੱਜ ਥੋੜ੍ਹੀ ਜਿਹੀ ਬਸ ਮਜਬੂਰੀ ਬਣ ਗਈ, ਤਾਂ ਕਰਕੇ ਜਿਹੜੀ ਵੀਡੀਓ ਰਿਕਾਰਡ ਕਰਨੀ ਪੈ ਗਈ ਬਾਈ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਬਾਈ।